ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
Tarantaran Police ਨੇ ਕੇਂਦਰੀ ਏਜੰਸੀ ਦੇ ਨਾਲ ਸਾਂਝੇ ਆਪਰੇਸ਼ਨ ਦੌਰਾਨ ਪਾਕਿਸਤਾਨ ਆਧਾਰਿਤ ਹਥਿਆਰ ਤੇ ਨਸ਼ਾ ਤਸਕਰੀ ਕਰਨ ਵਾਲੇ ਮਾਡਿਊਲ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਗਿਰੋਹ ਦੇ ਦੋ ਕਾਰਕੁਨਾਂ ਨੂੰ ਤਰਨਤਾਰਨ ਦੇ ਸ਼ੇਰੋਂ ਖੇਤਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਦੀ ਪਹਿਚਾਣ ਹਰਪ੍ਰੀਤ ਸਿੰਘ ਉਰਫ ਹੈਪੀ ਵਾਸੀ ਜੰਡਿਆਲਾ ਗੁਰੂ ਅਤੇ ਲਵਪ੍ਰੀਤ ਸਿੰਘ ਵਾਸੀ ਬਾਸਰਕੇ ਖਾਲੜਾ ਵਜੋਂ ਹੋਈ ਹੈ, ਜਿਨ੍ਹਾਂ ਦੇ ਕੋਲੋਂ ਚਾਰ ਆਧੁਨਿਕ ਗਲੋਕ 19 ਪਿਸਤੌਲਾਂ ਸਮੇਤ ਚਾਰ ਮੈਗਜ਼ੀਨਾਂ ਅਤੇ 7 ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਐਨਾ ਹੀ ਨਹੀਂ, ਮੁਲਜ਼ਮਾਂ ਦੇ ਕੋਲੋਂ 4,80,000 ਰੁਪਏ ਦੀ ਹਵਾਲਾ ਰਾਸ਼ੀ ਵੀ ਬਰਾਮਦ ਹੋਈ ਹੈ। ਗ੍ਰਿਫਤਾਰ ਕੀਤੇ ਗਏ ਦੋਵੇਂ ਮੁਲਜ਼ਮ ਅਪਰਾਧਕ ਪਿਛੋਕੜ ਵਾਲੇ ਨੇ ਤੇ ਉਹਨਾਂ ਵਿਰੁੱਧ ਐਨਡੀਪੀਐਸ ਐਕਟ ਨਾਲ ਸੰਬੰਧਿਤ ਕੇਸ ਦਰਜ ਨੇ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ faridkot jail ਦੇ ਵਿੱਚ ਕੈਦ ਦੌਰਾਨ ਹਰਪ੍ਰੀਤ ਹੈਪੀ ਕੁਝ ਤਸਕਰਾਂ ਦੇ ਸੰਪਰਕ ਵਿੱਚ ਆਇਆ ਸੀ ਅਤੇ ਇਹਨਾਂ ਨੇ ਉਸ ਦੀ ਜਾਣ ਪਛਾਣ ਪਾਕਿਸਤਾਨ ਆਧਾਰਿਤ ਨਸ਼ਾ ਤਸਕਰ ਨਾਲ ਕਰਵਾਈ ਸੀ। ਐਸਐਸਪੀ ਤਰਨਤਾਰਨ ਗੌਰਵ ਤੂਰਾ ਨੇ ਦੱਸਿਆ ਕਿ ਪੜਤਾਲ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਮੁਲਜ਼ਮ ਹਰਪ੍ਰੀਤ ਹੈਪੀ ਨੇ ਹਥਿਆਰਾਂ ਦੀਆਂ ਕਈ ਖੇਪਾਂ ਅਪਰਾਧਕ ਤੱਤਾਂ ਤੱਕ ਪਹੁੰਚਾਈਆਂ ਸਨ ਤੇ ਹੁਣ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੌਰਾਨ ਹੋਰ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ।
ਜਿਹੜੀ Tarantaran Police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। Tarantaran Police ਵੱਲੋਂ ਇੱਕ ਖਾਸ ਨਾਕਾਬੰਦੀ ਦੌਰਾਨ ਕੁਝ ਬੰਦੇ ਰਾਉਂਡ ਅਪ ਕੀਤੇ ਗਏ ਹਨ। ਆ ਜਿਹੜਾ ਨਾਕਾਬੰਦੀ, ਬੜੀ ਸਖਤ ਨਾਕਾਬੰਦੀ ਜਿਹੜੀ ਕੀਤੀ ਗਈ ਸੀ ਸ਼ੇਰੋਂ ਦੇ ਲਾਗੇ, ਜਿਹਦੇ ਵਿੱਚ ਇੱਕ ਚਿੱਟੇ ਰੰਗ ਦੀ ਜਿਹੜੀ ਸਵਿਫਟ ਗੱਡੀ ਬਹੁਤ ਤੇਜ਼ ਜਿਹੜੀ ਰਫ਼ਤਾਰ ਨਾਲ ਆ ਰਹੀ ਸੀਗੀ। ਇਮੀਡੀਏਟਲੀ ਉਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਜਿਹੜੇ ਬੰਦੇ ਡਰ ਗਏ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਹੜੀ ਗੱਡੀ ਘੁਮਾਈ ਤੇ ਸਾਡੇ ਬੈਰੀਕੇਡ 'ਚ ਵੱਜੀ ਹੈ, ਜਿਹਦੇ ਨਾਲ ਸਵਿਫਟ ਗੱਡੀ ਨੂੰ ਨੁਕਸਾਨ ਵੀ ਹੋਇਆ, ਗੱਡੀ ਜਿਹੜੀ ਰੁਕ ਗਈ ਸੀ। ਇਮੀਡੀਏਟਲੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀ ਨੇ ਭੱਜ ਕੇ ਜਿਹੜੇ ਬੰਦੇ ਉਹਨਾਂ ਨੂੰ ਬਾਹਰ ਕੱਢਿਆ ਹੈਗਾ ਤੇ ਉਹਨਾਂ ਦੀ ਸ਼ਨਾਖਤ ਕੀਤੀ ਹੈ, ਜਿਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਆ, ਉਹਨਾਂ ਨੇ ਆਪਣੀ ਜਿਹੜੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਰਿੰਦਰ ਸਿੰਘ ਛਾਪਾ ਰਾਮ ਸਿੰਘ ਥਾਣਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਬਾਸਰਕੇ ਥਾਣਾ ਖਾਲੜਾ ਇਹ ਦੱਸੀ ਹੈਗੀ ਹੈ। ਇਹਨਾਂ ਦੀ ਜਿਹੜੀ ਆਪਾਂ ਜਿਹੜੀ ਤਲਾਸ਼ੀ ਲਈ ਹੈਗੀ ਹੈ, ਤਲਾਸ਼ੀ ਦੌਰਾਨ ਇਹਨਾਂ ਕੋਲੋਂ ਤੇ ਜਿਹੜੀ ਗੱਡੀ ਦੇ ਵਿੱਚ ਟੋਟਲ ਜਿਹੜੇ ਚਾਰ ਜਿਹੜੀ ਆਸਟਰੀਅਨ ਮੇਡ ਗਲੌਕ 19 ਪਿਸਟਲਸ ਸਮੇਤ ਚਾਰ ਮੈਗਜ਼ੀਨ ਅਤੇ 7 ਰਾਉਂਡ ਜਿਹੜੇ ਰਿਕਵਰ ਹੋਏ ਹਨ ਅਤੇ 4,80,000 ਰੁਪਏ ਜਿਹੜੀ ਡਰੱਗ ਮਨੀ ਜਾਂ ਹਵਾਲਾ ਮਨੀ ਜਿਹੜੀ ਹੈਗੀ ਹੈ ਇਹਨਾਂ ਕੋਲੋਂ ਜਿਹੜੀ ਰਿਕਵਰ ਹੋਈ ਹੈ। ਮੁੱਢਲੀ ਜਿਹੜੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਹਰਪ੍ਰੀਤ ਸਿੰਘ ਹੈਪੀ ਹੈਗਾ, ਪਹਿਲਾਂ ਵੀ ਇਹ ਜਿਹੜੀ ਕੰਸਾਈਨਮੈਂਟ ਜਿਹੜੀ ਇਹ ਚੱਕਦਾ ਰਿਹਾ ਹੈਗਾ ਤੇ ਅੱਗੇ ਜਿਹੜੇ ਮਾੜੇ ਅਨਸਰਾਂ ਨੂੰ ਇਹਨਾਂ ਨੇ ਜਿਹੜੀ ਸਪਲਾਈ ਵੀ ਕੀਤੀ ਹੈਗੀ ਹੈ। ਜਿਹੜਾ ਹਰਪ੍ਰੀਤ ਸਿੰਘ, ਇਹਦੇ ਤੇ ਪਹਿਲਾਂ ਵੀ ਜਿਹੜੇ ਦੋ ਮੁਕੱਦਮੇ ਦਰਜ ਹਨ। ਜਿਹੜਾ ਹਰਪ੍ਰੀਤ ਹੈ, ਉਹਦੀ ਇੱਕ ਡਕੈਤੀ ਦਾ ਮੁਕੱਦਮਾ ਗਿੱਦੜਬਾਹੇ 'ਚ ਸੀਗਾ, ਜਿਹਦੇ ਦੌਰਾਨ ਇਹਦੀ ਜਿਹੜੀ ਜੇਲ੍ਹ 'ਚ ਰਿਹਾ ਹੈਗਾ ਇਹ ਜਿਹੜਾ faridkot jail, ਉੱਥੇ ਜਿਹੜੇ ਇਹਦੇ ਕੁਝ ਕੰਟੈਕਟਸ ਬਣੇ ਹੈ ਕ੍ਰਿਮੀਨਲਸ ਨਾਲ, ਤੇ ਜਦੋਂ ਜ਼ਮਾਨਤ ਤੇ ਬਾਹਰ ਆਇਆ ਹੈਗਾ, ਮੁੜ ਕੇ ਇਹਦਾ ਟੱਚ ਕੋਈ ਪਾਕਿਸਤਾਨੀ ਬੇਸਡ ਜਿਹੜੀ ਐਂਟੀਟੀ ਨਾਲ ਵੀ ਇਹਦਾ ਟੱਚ ਹੋਇਆ ਹੈ। ਤੇ ਜਿਹੜੇ ਇਹ ਆਸਟਰੀਅਨ ਮੇਡ ਗਲੌਕ ਪਿਸਟਲਸ ਹੈਗੇ ਆ, ਇਹ ਸਾਨੂੰ ਲੱਗਦਾ ਹੈ ਵਾਇਆ ਡਰੋਨ ਸੀ ਜਿਹੜੇ ਇਹ ਬਤੌਰ ਕੰਸਾਈਨਮੈਂਟ ਆਏ ਹਨ। ਤੇ ਜਿਹੜੇ ਇਹਨਾਂ ਦਾ ਜਿਹੜਾ ਇਰਾਦਾ ਸੀਗਾ ਕਿ ਕੋਈ ਇਹ ਜਿਹੜੇ ਬੜੇ ਸੋਫਿਸਟੀਕੇਟਿਡ ਵੈਪਨਸ ਹੈ, ਇਹਦੇ ਥਰੂ ਕੋਈ ਜਿਹੜੀ ਵੱਡੀ ਜਿਹੜੀ ਵਾਰਦਾਤ ਉਹਨੂੰ ਹੀ ਅੰਜਾਮ ਦੇਣੀ ਸੀ।